ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਰਾਓ, ਹੋਰ ਸੁਣਾਓ ਕੀ ਹਾਲ ਚਾਲ ਆ? ਠੀਕ ਠਾਕ ਸਭ, ਚੜ੍ਹਦੀ ਕਲਾ ਜੀ। ਆਪ ਜੀ ਨੇ ਨਾਲ ਦਾਸ ਨੇ ਪੰਜ ਸੱਤ ਮਿੰਟ ਵਿਚਾਰ ਚਰਚਾ ਕਰਨੀ ਆ, ਜਿਹੜਾ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਂ ਦੇ ਉੱਤੇ ਅੰਮ੍ਰਿਤਸਰ ਸਾਹਿਬ ਯੂਨੀਵਰਸਿਟੀ, ਜਿਹੜਾ ਕਿ ਉੱਥੇ ਇੱਕ ਬਹੁਤ ਘਿਨਾਉਣਾ ਕੰਮ ਹੋਇਆ, ਜਿਸ ਦੇ ਨਾਲ ਤੁਸੀਂ ਦੇਖੋਗੇ ਕਿ ਬਹੁਤ ਹੀ ਮਾੜੀ ਗੱਲ ਹੋਈ ਆ। ਕੁਝ ਲੋਕ ਜਿਹੜੇ ਮੂਰਖ ਲੋਕ ਨੇ, ਉਹ ਕਹਿ ਰਹੇ ਆ ਇਹ ਹੈ ਜਿਹੜੀ ਗੱਲਬਾਤ ਹੋਈ ਆ ਇਹ ਵਧੀਆ ਹੋਈ ਆ, ਕੋਈ ਚੱਕਰ ਨਹੀਂ ਗਾ। ਪਰ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣਾ ਆ ਤੇ ਫਿਰ ਮੈਂ ਤੁਹਾਨੂੰ ਇਹਦੇ ਬਾਰੇ ਬੋਲ ਕੇ ਦੱਸਦਾ ਵੀ ਕੀ ਗੱਲਬਾਤ ਆ। ਆ ਪਹਿਲਾਂ ਵੀਡੀਓ ਦੇਖੋ।
ਰਨ ਅਪ ਜਿਹੜਾ ਹੈ ਉਹ ਜੱਜਾਂ ਦੇ ਵੱਲੋਂ ਐਲਾਨਿਆ ਗਿਆ, ਪਰ ਸੋਸ਼ਲ ਮੀਡੀਆ ਉਹ ਥੋੜੀ ਢਿੱਲੀ ਹੁੰਦੀ ਹੈ ਔਰ ਉਸ ਤੋਂ ਬਾਅਦ ਜੋ ਹੈ ਇਹ ਆਪਣੀ ਪੱਗ ਨੂੰ ਲਾਹ ਕੇ ਨੀਚੇ ਰੱਖ ਦਿੰਦਾ ਹੈ ਔਰ ਭੰਗੜਾ ਆਪਣਾ ਜਾਰੀ ਰੱਖਦਾ।
ਲਾਈਟ ਥੋੜੀ ਘੱਟ ਕਰ ਦਿੰਦੇ।
ਤਾਂ ਇੱਕ ਵਾਰ ਤੁਹਾਨੂੰ
ਆਹ ਵੇਖੋ ਲੋ, ਇੱਕ ਮਿੰਟ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਸਿਰ ਦੇ ਉੱਤੇ ਦਸਤਾਰਾਂ ਸਜਾਉਂਦੇ ਆ, ਬਾਕੀ ਭਾਵੇਂ ਰਹਿਣ ਦਿਓ। ਜਿਹੜੇ ਮੋਨੇ ਘੋਨੇ ਵੀ ਸਿੱਖਾਂ ਦੇ ਬੱਚੇ ਨੇ, ਉਹ ਗੱਲ ਨੂੰ ਜ਼ਰੂਰ ਸੁਣਿਓ ਤੇ ਸ਼ੇਅਰ ਕਰਿਓ। ਮੈਂ ਹੁਣ ਇਹ ਕਹਿਣਾ ਚਾਹੁੰਦਾ ਆ ਕਿ ਜਿੱਦਾਂ ਇਹ ਕਰਤੂਤ ਕੀਤੀ ਹੈ ਬੰਦੇ ਨੇ, ਰਿਹਾ ਨਾ ਨਾਚੇ ਦਾ ਨਾਚਾ ਹੀ, ਇੱਥੇ ਨੈਟਵਰਕ ਨਹੀਂ ਇਹਦਾ ਆ ਰਿਹਾ ਇਸ ਨੰਬਰ ਤੇ, ਰਿਹਾ ਨਾ ਇਹ ਨਾਚੇ ਦਾ ਨਾਚਾ। ਜਿਹੜੇ ਲੋਕ ਇਹਨਾਂ ਨਚਾਰਾਂ ਦੀਆਂ ਵੀਡੀਓ ਵੇਂਹਦੇ ਨੇ, ਨਚਾਰਾਂ ਦੀਆਂ ਸਪੋਰਟਾਂ ਕਰਦੇ ਨੇ।
ਪੂਰੀ ਤਸਵੀਰ ਦਿਖਾਉਂਦੇ ਆ, ਵੀਡੀਓ ਦਿਖਾਉਂਦੇ ਆ ਔਰ ਵੀਡੀਓ ਦੇ ਵਿੱਚ ਤੁਸੀਂ ਦੇਖ ਕੇ ਅੰਦਾਜ਼ਾ ਲਗਾਓਗੇ ਕਿ ਪੂਰੀ ਘਟਨਾ ਹੋਈ ਕਿਵੇਂ।
ਆ ਚੱਲ ਵੀ।
ਜਦੋਂ ਇੱਕ ਨੌਜਵਾਨ ਭੰਗੜਾ ਪਾ ਰਿਹਾ ਹੁੰਦਾ ਹੈ ਤਾਂ ਉਸ ਦੀ ਪੱਗ ਢਿੱਲੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਵੀ ਤਾਂ ਇਸ ਦੇ ਵਿੱਚ ਸਭ ਨਜ਼ਰ ਆ ਰਿਹਾ ਹੈ ਕਿ ਪਹਿਲਾਂ ਅਹ, ਮੁੰਡੇ ਦੀ ਪੱਗ ਜਿਹੜੀ ਹੈ ਉਹ ਢਿੱਲੀ ਹੁੰਦੀ ਹੈ ਔਰ ਉਸ ਤੋਂ ਬਾਅਦ ਫਿਰ ਇਹ ਆਪਣਾ ਭੰਗੜਾ ਜਿਹੜਾ ਹੈ ਉਹ ਜਾਰੀ ਰੱਖਦਾ ਹੈ। ਤਾਂ ਤਸਵੀਰ ਇੱਕ ਵਾਰ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ, ਉਸ ਤੋਂ ਬਾਅਦ ਫਿਰ ਤੁਸੀਂ ਇਹ ਤਸਵੀਰ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਇਸਨੇ ਸਹੀ ਕੀਤਾ ਜਾਂ ਗਲਤ ਕੀਤਾ। ਕੀ ਪ੍ਰੋਗਰਾਮ ਰੱਖਿਆ ਗਿਆ ਸੀ ਜਸ਼ਨ ਦੋ ਹਜ਼ਾਰ ਚੌਵੀ। ਤਾਂ ਜਸ਼ਨ ਦੋ ਹਜ਼ਾਰ ਚੌਵੀ ਫੈਸਟੀਵਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਰੱਖਿਆ ਗਿਆ, ਜਿਸ ਦੇ ਵਿੱਚ ਭੰਗੜੇ ਦੇ ਜਦੋਂ ਇਹ ਪ੍ਰੋਗਰਾਮ ਹੋ ਰਹੇ ਸੀ ਤਾਂ ਉਸ ਪ੍ਰੋਗਰਾਮ ਦੇ ਦੌਰਾਨ ਇੱਕ ਨੌਜਵਾਨ ਜਿਹੜਾ ਕਿ ਤੁਹਾਨੂੰ ਲਾਲ ਪੱਗ ਦੇ ਵਿੱਚ ਨਜ਼ਰ ਆ ਰਿਹਾ ਸੀ, ਇਸ ਦੀ ਪੱਗ ਢਿੱਲੀ ਹੋ ਜਾਂਦੀ ਹੈ ਔਰ ਇਹ ਜਦੋਂ ਭੰਗੜਾ ਪਾ ਰਿਹਾ ਹੁੰਦਾ ਹੈ ਤਾਂ ਇਸ ਦੇ ਵੱਲੋਂ ਆਪਣੀ ਪੱਗ ਨੂੰ ਫਿਰ ਉਤਾਰ ਕੇ ਅੱਗੇ ਸਟੇਜ ਦੇ ਮੂਹਰੇ ਰੱਖ ਦਿੱਤਾ ਜਾਂਦਾ ਹੈ ਔਰ ਭੰਗੜਾ ਆਪਣਾ ਇਹ ਬੰਦ ਨਹੀਂ ਕਰਦਾ, ਲਗਾਤਾਰ ਭੰਗੜਾ ਜਿਹੜਾ ਹੈ ਇਹ ਜਾਰੀ ਰੱਖਦਾ ਹੈ। ਤਾਂ ਉਸ ਤੋਂ ਬਾਅਦ ਹੁਣ ਇਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਬਹੁਤੇ ਲੋਕ ਕਹਿ ਰਹੇ ਨੇ ਕਿ ਇਸ ਨੂੰ ਇਸ ਤਰੀਕੇ ਦੇ ਨਾਲ ਪੱਗ ਦੀ ਨਿਰਾਦਰ ਨਹੀਂ ਕਰਨਾ ਚਾਹੀਦਾ ਸੀ, ਪੱਗ ਇਸ ਨੂੰ ਨਹੀਂ ਉਤਾਰਨੀ ਚਾਹੀਦੀ ਸੀ। ਔਰ ਕਈ ਲੋਕ ਇਹ ਕਹਿ ਰਹੇ ਨੇ ਕਿ ਇਸ ਨੇ ਜੋ ਕੀਤਾ ਉਹ ਆਪਣੀ ਟੀਮ ਦੇ ਵਾਸਤੇ ਕੀਤਾ, ਇੱਕ ਟੀਮ ਸਪਿਰਿਟ ਦਿਖਾਈ ਹੈ ਔਰ ਉਸ ਦੇ ਵੱਲੋਂ ਜੋ ਵੀ ਇਹ ਕੀਤਾ ਗਿਆ ਉਹ ਆਪਣੀ ਟੀਮ ਦੇ ਕਾਰਨ ਕੀਤਾ ਗਿਆ। ਹਾਲਾਂਕਿ ਇਸ ਦੀ ਟੀਮ ਨੂੰ ਵੀ ਜੋ ਹੈ ਉਹ ਫਸਟ ਰਨ ਰਨਰ ਅਪ ਜਿਹੜਾ ਹੈ ਉਹ ਜੱਜਾਂ ਦੇ ਵੱਲੋਂ ਐਲਾਨਿਆ ਗਿਆ, ਪਰ ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖ ਤਰੀਕੇ ਦੀ ਜੋ ਪ੍ਰਤੀਕਿਰਿਆਵਾਂ ਨੇ, ਜੋ ਰਾਏ ਨੇ, ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਮੈਂ ਹੁਣ ਤੁਹਾਨੂੰ ਵੀਰੋ ਇਹ ਕਹਿਣਾ ਚਾਹੁੰਦਾ ਆ ਵੀ ਵੀ ਜਿਹੜੀ ਇਹ ਕਰਤੂਤ ਕੀਤੀ ਹੈ ਨਾ, ਬਹੁਤ ਸਾਰੀ ਮਾੜੀ ਗੱਲ ਕੀਤੀ ਆ। ਜਿਹੜੀ ਇਹ ਦਸਤਾਰ ਆ ਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਦਸਤਾਰ ਬਹੁਤ ਵੱਡੀ ਇੱਕ ਮਹਾਨਤਾ ਪ੍ਰਾਪਤ ਹੋਈ ਆ। ਇਸ ਬੰਦੇ ਨੂੰ ਖਾਸ ਕਰਕੇ ਇਹ ਕੰਮ ਨਹੀਂ ਕਰਨਾ ਚਾਹੀਦਾ ਕਿ ਆਪਣੀ ਟੀਮ ਨੂੰ, ਆਪਣੀ ਟੀਮ ਦਾ ਕਰਕੇ, ਆਪਣੇ ਨਚਾਰਾਂ ਦਾ ਕਰਕੇ, ਜਿਹੜੇ ਕਿ ਇੱਕ ਪੰਜ ਸੱਤ ਸੌ ਰੁਪਈਏ ਦੇ ਇੱਕ ਬੰਦਾ ਨਚਾਰ ਆਪਾਂ ਨੂੰ ਮਿਲ ਜਾਂਦਾ ਆ, ਨਚਾਰ ਪੰਜ ਸੱਤ ਸੌ 'ਚ ਆਪਾਂ ਨੂੰ ਮਿਲ ਜਾਂਦਾ, ਚ ਵੱਧ ਤੋਂ ਵੱਧ ਚੱਲ ਮਹਿੰਗਾਈ ਹੋ ਗਈ, ਹਜ਼ਾਰ 'ਚ ਮਿਲ ਜੂ ਨਚਾਰ ਆਪਾਂ ਨੂੰ। ਤੇ ਜੇਕਰ ਆਪਾਂ ਦਸ ਨਚਾਰ ਇਕੱਠੇ ਕਰਨੇ ਆ ਨਾ, ਤਾਂ ਆਪਾਂ ਨੂੰ ਦਸ ਹਜ਼ਾਰ ਰੁਪਈਆ ਦੇ ਕੇ ਆਪਾਂ ਦਸ ਨਚਾਰ ਇਕੱਠੇ ਕਰ ਲਾਂਗੇ, ਤੇ ਉਹਨਾਂ ਕੋਲ ਭਾਵੇਂ ਪੱਗ ਦੀਆਂ ਬੇਅਦਬੀਆਂ ਜਿੰਨੀਆਂ ਮਰਜ਼ੀ ਕਰਵਾ ਲਓ। ਇਸ ਬੰਦੇ ਨੇ ਪੱਗ ਦਾ ਨਿਰਾਦਰ ਕੀਤਾ, ਦਸਤਾਰ ਦਾ ਨਿਰਾਦਰ ਕੀਤਾ ਆਪਣੀ ਟੀਮ ਦਾ ਕਰਕੇ। ਜੇ ਤੇਰੀ ਦਸਤਾਰ ਢਿੱਲੀ ਹੋ ਗਈ ਤੇ ਤੂੰ ਦੂਸਰੇ ਆਪਣੇ ਮੈਂਬਰ ਨੂੰ ਕਹਿਣਾ ਵੀ ਇੱਥੇ ਤੂੰ ਮੇਰੀ ਜਗ੍ਹਾ 'ਤੇ ਆ ਜਾ, ਤੇ ਤੂੰ ਇਸ ਜਗ੍ਹਾ 'ਤੇ ਆ ਕੇ ਤੇ ਤੂੰ ਇੱਥੇ ਜੋ ਭੁੜਕਣਾ ਨਾ, ਦੋ ਘੜੀ ਭੁੜਕਣਾ ਤੇ ਭੁੜ ਤੂੰ ਭੁੜਕ ਲਾ ਇਸ ਜਗ੍ਹਾ ਦੇ ਉੱਤੇ, ਤੇ ਮੈਂ ਥੋੜ੍ਹੀ ਦਸਤਾਰ ਆਪਣੀ ਪਿੱਛੇ ਜਾ ਕੇ ਤੇ ਟਾਈਟ ਕਰਕੇ ਬੰਨ੍ਹ ਕੇ ਫੇਰ ਆ ਜਾਣਾ, ਤਾਂ ਫੇਰ ਤਾਂ ਗੱਲ ਜੱਚਦੀ ਸੀ। ਇਹਨੇ ਆਪਣੀ ਦਸਤਾਰ ਲਾਹ ਕੇ ਪੈਰਾਂ ਦੇ ਵਿੱਚ ਰੱਖ ਦਿੱਤੀ ਆ। ਤੇ ਵੇਖੋ, ਇਹ ਦਸਤਾਰਾਂ ਪੈਰਾਂ 'ਚ ਰੱਖਣ ਲੱਗੇ ਅੱਜ ਲੋਕ ਇਹ ਸਟੇਜਾਂ 'ਤੇ ਚੜ੍ਹ ਕੇ। ਪਹਿਲਾਂ ਲੋਕ ਉਹ ਜਿਹੜੀ ਦੋ ਪੈਸਿਆਂ ਦੀ ਜਿਹੜੀ ਨਚਾਰ ਉਹ ਵੀ ਬੋਲਦੀ ਰਹੀ ਬੜਾ ਕੁਛ, ਤੇ ਹੁਣ ਆਹ ਨਚਾਰ ਨੇ ਕੰਮ ਕਰਦਾ। ਇਹ ਪਤਾ ਕਿਉਂ ਹੋ ਰਿਹਾ ਆ? ਇਹ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੇ ਵਾਸਤੇ ਇਹ ਕੰਮ ਹੋ ਰਿਹਾ ਆ, ਕਿਉਂਕਿ ਸਿੱਖਾਂ ਨੂੰ ਰੱਜ ਕੇ ਭੰਡੋ, ਰੱਜ ਕੇ ਬਦਨਾਮ ਕਰੋ। ਇਹੋ ਦਸਤਾਰ ਦੀ ਖਾਤਰ ਜਿਹੜਾ ਕਿ ਮਜ਼੍ਹਬੀ ਸਿੰਘ ਰੰਗਰੇਟਾ ਫੌਜ, ਜਿਹਨੂੰ ਆਪਾਂ ਜੱਗੀ ਬਾਬਾ ਕਹਿੰਦੇ, ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਜੱਗੀ ਬਾਬਾ ਵੀ ਗਿਆ ਸੀ ਤੇ ਉੱਥੇ ਦਸਤਾਰ ਉਹਦੀ ਲੱਥ ਗਈ ਤੇ ਪੁਲਿਸ ਦੇ ਨਾਲ ਟੱਕਰਾ ਲੈ ਕੇ ਤੇ ਆਪਣੀ ਦਸਤਾਰ ਉੱਥੋਂ ਚੁੱਕ ਕੇ ਲੈ ਕੇ ਆਇਆ ਸੀ ਬੱਬਰ ਸ਼ੇਰ। ਤੇ ਭਾਵੇਂ ਲਹੂ ਲੁਹਾਨ ਹੋ ਕੇ ਆਇਆ, ਭਾਵੇਂ ਕਿੱਦਾਂ ਵੀ ਜੰਗ ਲੜ ਕੇ ਉਹਨਾਂ ਦੇ ਨਾਲ ਦਸਤਾਰ ਆਪਣੀ ਲੈ ਕੇ ਹਿਫਾਜ਼ਤ ਦੇ ਨਾਲ ਜੱਫੀ ਪਾ ਕੇ ਦਸਤਾਰ ਨੂੰ ਇੱਦਾਂ ਲੈ ਕੇ ਆਇਆ ਸੀ। ਤੇ ਇਹ ਲੋਕ ਜਿਹੜੇ ਜਿਹੜੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਈਆ ਲੈ ਕੇ ਤੇ ਹਜ਼ਾਰ ਹਜ਼ਾਰ ਰੁਪਈਆ ਲੈ ਕੇ ਨਚਾਰ ਸਟੇਜਾਂ ਉੱਤੇ ਨੱਚਦੇ ਨੇ, ਦਸਤਾਰਾਂ ਦੀਆਂ ਬੇਅਦਬੀਆਂ ਕਰਦੇ ਨੇ, ਇਹਨਾਂ ਨੂੰ ਬਸ ਇੰਨਾ ਹੀ ਪਤਾ। ਤੇ ਹੁਣ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਆਪਣੇ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਆ, ਤੇ ਜਾਂ ਤੇ ਇਸ ਦੇ ਕੋਲੋਂ ਆਪਾਂ ਇਸ ਦਾ ਮਾਫੀਨਾਮਾ ਕਰਵਾਇਆ ਜਾਵੇ ਤੇ ਜਾਂ ਫਿਰ ਇਹ 'ਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਕਰਵਾਇਆ ਜਾਈਏ, ਕਿਉਂਕਿ ਦਸਤਾਰ ਦੀ ਸ਼ਰੇਆਮ ਬੇਅਦਬੀ ਕੀਤੀ ਆ ਤੇ ਕੇਸ ਕੇਸ ਵੀ ਇਹਨੇ ਖਿਲਾਰੇ ਆ। ਕੇਸ ਵੇਖੋ, ਜੇਕਰ ਇਹਨੇ ਕੇਸ ਬੱਧੇ ਹੁੰਦੇ ਤੇ ਕੇਸ ਬੱਧੇ ਅੱਡ ਦਿਖਣੇ ਸੀ। ਇਹਨੇ ਕੇਸ ਇਸੇ ਕ ਇਸੇ ਕਰਕੇ ਯਾਰ ਇਹ ਆਪਣੇ ਇੱਦਾਂ ਕਰਦੇ ਆ ਨਚਾਰ ਵੀ ਅਸੀਂ ਜਾਂ ਤਾਂ ਥੋੜ੍ਹੀ ਜਿਹੀ ਫੇਮ ਖੱਟ ਲਈਏ, ਅਸੀਂ ਵੀ ਥੋੜ੍ਹਾ ਜਿਹਾ ਮਸ਼ਹੂਰ ਹੋ ਜਾਈਏ ਸੋਸ਼ਲ ਮੀਡੀਆ ਉੱਤੇ, ਕਿਉਂਕਿ ਅੱਜ ਕੱਲ੍ਹ ਆਪਣੇ ਜਿੰਨੀਆਂ ਵੀ ਜਥੇਬੰਦੀਆਂ ਨਾ, ਉਹਨਾਂ ਦੇ ਜਾਂ ਸਿੰਘ ਜਿਹੜੇ ਜਿੰਨੇ ਕੁ ਵਿਚਾਰੇ, ਚਲੋ ਸਿੰਘ ਆ, ਆਮ ਜਿਹੜੇ ਸਿੰਘ ਜਿਹੜੇ ਫਿਰ ਤੁਰ ਕੇ ਚੱਕਰਵਰਤੀ ਜਾਂ ਫਿਰ ਤੁਰ ਕੇ ਜਿਹੜੇ ਸਿੰਘ ਆਪਣੇ ਕਾਰਜ ਕਰਦੇ ਨੇ, ਜਿਹੜੀਆਂ ਕੋਈ ਸਤਿਕਾਰ ਕਮੇਟੀਆਂ ਕਾਰਜ ਕਰਦੀਆਂ ਨੇ, ਇਸ ਚੀਜ਼ ਨੂੰ ਠੱਲ੍ਹ ਪਾਉਂਦੀਆਂ ਨੇ, ਉਹ ਕਾਰਜ ਕਰਦੀਆਂ ਨੇ। ਅਤੇ ਜਿਹੜੇ ਜਥੇਬੰਦੀਆਂ ਵੱਡੀਆਂ ਵੱਡੀਆਂ ਉਹ ਤਾਂ ਨਹੀਂ ਬਿਲਕੁਲ ਵੀ ਇਹੋ ਜਿਹੇ ਕੰਮਾਂ 'ਚ ਆਉਂਦੇ, ਭਾਵੇਂ ਕੋਈ ਦਸਤਾਰ ਲਾਹ ਦੇਵੇ, ਦਸਤਾਰ ਲਾਹ ਕੇ ਪੈਰਾਂ 'ਚ ਰੋਲ ਦੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਕੋਈ ਮਤਲਬ ਨਹੀਂ ਗਾ, ਕਿਉਂਕਿ ਉਹਨਾਂ ਨੇ ਆਪਣਾ ਕਾਰਜ ਕਰਨਾ, ਉਹਨਾਂ ਆਪਣਾ ਦਾਲ ਫੁਲਕਾ ਖਾਣਾ ਆ। ਅਤੇ ਇਸ ਕਰਕੇ ਵੀਰ ਨੇ ਲਿਖਿਆ ਕਮੈਂਟ, ਵਿਰਦੀ ਸਾਹਿਬ ਕਹਿੰਦੇ ਆ ਵੀ ਮੇਰੇ ਹਿਸਾਬ ਨਾਲ ਗਲਤ ਆ। ਬਾਬਾ ਜੀ ਗਲਤ ਆ, ਬਹੁਤ ਸਾਰਾ ਗਲਤ ਆ। ਹਾਂ, ਆਹ ਵੇਖੋ, ਹੁਣ ਕੋਈ ਬੰਦਾ ਮੰਨ ਲਓ ਕੋਈ ਸੋਸ਼ਲ ਮੀਡੀਆ 'ਤੇ ਬੈਠਾ ਆ, ਕੋਈ ਪੱਤਰਕਾਰ ਉਹਦੀ ਇੰਟਰਵਿਊ ਕਰਨ ਡਿਆ ਆ, ਤਾਂ ਉਹ ਬੰਦਾ ਜਿਹਦੀ ਇੰਟਰਵਿਊ ਕਰਨ ਡੇ, ਉਹ ਬੰਦਾ ਆਪਣੀ ਦਸਤਾਰ ਲਾਹ ਕੇ ਪੈਰਾਂ 'ਚ ਸੁੱਟ ਦੇ, ਇਹ ਕੋਈ ਚੰਗਾ ਚੰਗੀ ਗੱਲ ਆ? ਤੇ ਤੂੰ ਆਪਣੀ ਪਰਫੋਰਮੈਂਸ ਕਰਨ ਡਿਆ, ਜੋ ਮਰਜ਼ੀ ਤੂੰ ਕੰਮ ਕਰਨ ਡਿਆ, ਚਲੋ ਅਸੀਂ ਤੇਰੇ ਕੰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਕਿਉਂਕਿ ਤੁਸੀਂ ਨਚਾਰ ਆ, ਤੁਸੀਂ ਨਚਾਰ ਨੱਚ ਕੇ ਰੋਟੀ ਖਾਣੀ ਆ, ਕਿਉਂਕਿ ਤੁਹਾਡਾ ਕੰਮ ਹੀ ਇਹੋ ਆ। ਅਤੇ ਤੁਸੀਂ ਨੱਚ ਕੇ ਰੋਟੀ ਖਾਣੀ, ਅਤੇ ਜਿਹੜੀ ਦਸਤਾਰ ਉੱਤੇ ਸਜਾਈ ਹੋਈ ਆ, ਦਸਤਾਰ ਏਡੀ ਸੋਹਣੀ ਆਪਣੀ, ਇਹ ਲਾਹ ਕੇ ਪੈਰਾਂ 'ਚ ਰੱਖਣੀ ਆ, ਸੁੱਟਣੀ ਅਤੇ ਪੈਰਾਂ 'ਚ ਸੁੱਟ ਦੇਣੀ, ਇਹ ਕੋਈ ਚੰਗੀ ਗੱਲ ਆ? ਜੇ ਚੰਗੀ ਗੱਲ ਆ ਤਾਂ ਦੱਸ ਦਿਓ ਕਮੈਂਟ ਕਰਕੇ। ਅਤੇ ਇਸ ਬੰਦੇ ਉੱਤੇ ਬਈ ਸਟੈਂਡ ਲੈਣਾ ਚਾਹੀਦਾ ਬਈ, ਅਤੇ ਕਿਉਂਕਿ ਕੱਲ੍ਹ ਨੂੰ ਇਹੋ ਜਿਹੇ ਬੰਦੇ ਹੋਰ ਉੱਠਣਗੇ ਦੋ ਤਿੰਨ, ਉਹ ਵੀ ਆਪਣੇ ਇੱਦਾਂ ਪੱਗਾਂ ਲਾਹ ਕੇ ਪੈਰਾਂ 'ਚ ਰੱਖਣਗੇ, ਪੈਰਾਂ 'ਚ ਰੱਖ ਕੇ ਅਤੇ ਆਪਣੇ ਮਸ਼ਹੂਰ ਹੋਣਗੇ, ਅਤੇ ਇਹਨਾਂ ਨੂੰ ਮਸ਼ਹੂਰੀ ਦੇਣੀ ਚਾਹੀਦੀ ਹੈ ਚੰਗੀ ਤਰ੍ਹਾਂ ਜਰਾ ਕੁ। ਅਤੇ ਬਾਕੀ ਇਹ ਆ ਵੀ ਆਪਣੇ ਸਿੰਘ ਸੂਰਮੇ ਯੋਧੇ ਜਿਹੜੇ ਆਪਣੇ ਦੇਗਾਂ ਦੇ ਵਿੱਚ ਬਾਲੇ ਗਏ ਨੇ, ਆਰੇ 'ਤੇ ਚਾੜ੍ਹੇ ਗਏ ਨੇ, ਰੰਬੀਆਂ ਦੇ ਨਾਲ ਉਹਨਾਂ ਦੇ ਛਿੱਲੇ ਗਏ ਨੇ, ਉਹਨਾਂ ਦੇ ਜਿਸਮ ਪਾੜੇ ਗਏ ਨੇ, ਅਤੇ ਛੋਟੇ ਛੋਟੇ ਬੱਚਿਆਂ ਨੂੰ ਟੋਟੇ ਕਰਵਾ ਕੇ ਮਾਵਾਂ ਨੇ ਗਲਾਂ ਦੇ ਵਿੱਚ ਪਵਾ ਲਏ ਆ। ਅਤੇ ਕੇਸਾਂ ਦੇ ਕੇਸ ਗੁਰੂ ਦੀ ਮੋਹਰ ਆ, ਦਸਤਾਰ ਗੁਰੂ ਦੀ ਮੋਹਰ ਆ, ਜਿਹੜੀ ਇਹੋ ਜਿਹੇ ਬੰਦੇ ਬੇਅਦਬੀਆਂ ਕਰਦੇ ਹਨ, ਇਹਨਾਂ ਉੱਤੇ ਡੰਡਾ ਕੱਸਣ ਦੀ ਲੋੜ ਆ ਬਾਈ। ਅਤੇ ਮੇਰੇ ਹਿਸਾਬ ਨਾਲ ਕਿ ਮੇਰੇ ਮੇਰੇ ਦਿਲ ਦੇ ਨਾਲ ਵੇਖਾਂ ਮੰਨਿਆ ਜਾਵੇ ਤਾਂ ਆਪਾਂ ਬਹੁਤ ਹੀ ਗਲਤ ਕੰਮ ਕੀਤਾ ਇਹ ਬੰਦੇ ਨੇ। ਅਤੇ ਹੁਣ ਜੇ ਅਸੀਂ ਗੱਲ ਕਰਦੇ ਹਾਂ ਥੋੜ੍ਹੀ ਜਿਹੀ, ਫਿਰ ਲੋਕੀ ਕਹਿ ਦਿੰਦੇ ਤੁਸੀਂ ਭੜਕਾਉਂਦੇ ਆ ਲੋਕਾਂ ਨੂੰ, ਉਹ ਕਰਦੇ ਆ, ਜੇ ਕਰਦੇ ਆ, ਪਰ ਜਿਹੜਾ ਬੰਦਾ ਗਲਤ ਕਰਦਾ ਉਹਦੇ 'ਤੇ ਸਖਤ ਤੋਂ ਸਖਤ ਸਟੈਂਡ ਲੈਣ ਦਾ ਵੀ ਆਪਣਾ ਫਰਜ਼ ਬਣਦਾ ਭਾਈ, ਕਿਉਂਕਿ ਇਹ ਤਾਂ ਦਿਨੋਂ ਦਿਨ ਲੋਕ ਗਲਤੀਆਂ ਕਰਦੇ ਕਰਦੇ ਆ ਰਹੇ ਨੇ। ਲੈ ਆਹ ਵੇਖ ਲਓ ਭਰਾਵਾ, ਦਿਆਲ ਜਿਹੜਾ ਮੈਂ ਨਾ ਭਰਾਵਾ ਤੇਰੇ 'ਤੇ ਤੇਰੇ ਸਿਰ 'ਤੇ ਦਸਤਾਰ ਹੈ ਨਹੀਂ ਗੀ, ਤੂੰ ਕਮੈਂਟ ਨਾ ਹੀ ਕਰ, ਕਿਉਂਕਿ ਤੈਨੂੰ ਦਸਤਾਰ ਦੇ ਮੁੱਲ ਦਾ ਪਤਾ ਨਹੀਂ ਗਾ, ਤੈਨੂੰ ਨਾਈ ਦੇ ਦੁਕਾਨ ਦਾ ਪਤਾ ਆ ਵੀ ਨਾਈ ਦੀ ਦੁਕਾਨ 'ਤੇ ਕਿਹੜੇ ਵੇਲੇ ਜਾਣਾ। ਕਹਿੰਦਾ ਇਹ ਢਿੱਲੀ ਹੋ ਗਈ ਤੇ ਫਿਰ ਲੱਥ ਜਾਂਦੀ, ਤੇ ਫਿਰ ਜੇ ਲੱਥ ਜਾਂਦੀ ਤੇ ਯਾਰ ਉਹ ਦਿਮਾਗ ਉਦੋਂ ਨਹੀਂ ਵਰਤਿਆ ਜਾਂਦਾ ਵੀ ਪੈਰਾਂ 'ਚ ਰੱਖਣੀ ਆ ਕਿ ਜਾਂ ਪਿੱਛੇ ਜਾ ਕੇ ਆਪਾਂ ਕੱਸੀ, ਢਿੱਲੀ ਹੋ ਗਈ ਤੇ ਕੱਸੀ ਨਹੀਂ ਜਾ ਸਕਦੀ ਪਿੱਛੇ ਜਾ ਕੇ। ਤੇਰੇ ਸਿਰ 'ਤੇ ਤਾਂ ਦਸਤਾਰ ਹੈ ਨਹੀਂ ਗੀ ਤੇ ਨਾ ਤੇਰੇ ਸਿਰ 'ਤੇ ਦਸਤਾਰ ਕਦੀ ਆਉਣੀ ਆ, ਜਿਹੜੇ ਹਿਸਾਬ ਨਾਲ ਤੂੰ ਕਮੈਂਟ ਲਿਖੀ ਜਾਂਦਾ ਆ। ਹੁਣ ਕਮੈਂਟ ਕੱਟੀ ਨਾ, ਤੈਨੂੰ ਲੋਕ ਆਪੇ ਲੂਣ ਦੇਣਗੇ ਕਮੈਂਟ ਦਾ ਜਿਹਦਾ।
ਤੇ ਨਿਸ਼ਾਨ ਸਿੰਘ ਹਾਂ ਕਹਿੰਦੇ ਗੱਲ ਸਹੀ, ਗੱਲ ਸਹੀ ਹੈ ਯਾਰ। ਤੇ ਫਿਰ ਕਾਹਦੇ ਗੁਰੂ ਦੇ ਪੁੱਤ ਨਾ ਯਾਰ, ਜੇ ਇਦਾਂ ਹੀ ਦਸਤਾਰਾਂ ਪੈਰਾਂ 'ਚ ਰੋ- ਰੋਲਣੀਆਂ ਆ ਤੇ ਜਾਂ ਬੰਦੇ ਜਿਹੜੇ ਰੋਲਣ ਡਏ ਉਹਨਾਂ ਤੇ ਸਟੈਂਡ ਨਹੀਂ ਲੈਣਾ, ਕਾਹਦੇ ਗੁਰੂ ਦੇ ਸਿੱਖ ਯਾਰ? ਕੀ ਫਿਰ ਕੀ ਆਂਦੀ ਤੁਹਾਡੀ ਸਿੱਖੀ, ਕੀ ਆਂਦੇ ਤੁਹਾਡੇ ਗਾਤਰੇ ਪਾਏ, ਕੀ ਆਂਦੇ ਫਿਰ ਤੁਹਾਡੇ ਚੋਲੇ ਪਾਏ? ਜੇ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਢਿੱਲਾਂ ਦੇਣੀਆਂ ਆ ਵੀ ਤੁਸੀਂ ਜਿੱਦਾਂ ਮਰਜ਼ੀ ਜਾ ਕੇ ਰੋਲੋ, ਤੇ ਉਹ ਵੇਲੋ ਜੱਗੀ ਬਾਬੇ ਦਾ ਤੁਹਾਨੂੰ ਪਤਾ ਨਾ, ਬਾਬਾ ਜੱਗੀ ਉੱਥੋਂ ਆਪਣਾ ਭਾਵੇਂ ਖੂਨੋਂ ਖੂਨ ਹੋ ਕੇ ਆਇਆ ਦਿੱਲੀ, ਉਹਨਾਂ ਦੀ ਦਿੱਲੀ ਪੁਲਿਸ ਦੇ ਨਾਲ ਟਾਕਰਾ ਕਰਕੇ, ਹਰਿਆਣਾ ਪੁਲਿਸ ਨਾਲ ਟਾਕਰਾ ਕਰਕੇ ਤੇ ਆਪਣੀ ਦਸਤਾਰ ਲੈ ਕੇ ਆਇਆ ਚਿੱਟੇ ਰੰਗ ਦੀ। ਠੀਕ ਆ ਨਾ? ਯਾਰ ਮੈਂ ਤੇਰੀ ਗੱਲ ਨਾਲ ਗੁਰਪ੍ਰੀਤ ਸਿੱਧੂ ਠੀਕ ਆ, ਮੈਂ ਸਮਝਦਾ, ਮੈਂ ਤੇਰੀ ਗੱਲ ਕਮੈਂਟ ਤੇਰਾ ਸਮਝਦਾ ਆ, ਪਰ ਗੱਲ ਹੁਣ ਇਹ ਕਰਨੀ ਆ ਨਾ ਵੀ ਇਹ ਯਾਰ ਜੇ ਉਹ ਪੈਰਾਂ 'ਚ ਰੱਖਣ ਦੀ ਬਜਾਏ ਪਿੱਛੇ ਨਹੀਂ ਜਾਇਆ ਜਾਂਦਾ ਯਾਰ ਉਹਦੇ ਕੋਲ। ਇਹ ਸਿਰਫ ਇੱਕ ਫੇਮ, ਮਸ਼ਹੂਰੀ, ਫੇਮ ਮਸ਼ਹੂਰੀ ਭਾਲਣ ਵਾਸਤੇ ਆ ਬਸ, ਹੋਰ ਕੁਛ ਨਹੀਂ ਗਾ, ਹੋਰ ਕੁਛ ਨਹੀਂ ਗਾ। ਤੇ ਮੈਂ ਇਹੋ ਕਹਿਣਾ ਚਾਹੁੰਦਾ ਆ ਵੀ ਭਾਈ ਜੇ ਤੇ ਇਹੋ ਜਿਹੇ ਕੰਮਾਂ ਨੂੰ ਠੱਲ ਨਾ ਪਾਈ ਗਈ। ਵੀਰ ਜੀ ਕਹਿੰਦੇ ਵੀਡੀਓ ਪੁਰਾਣੀ ਆ। ਵੀਰ ਜੀ ਵੀਡੀਓ ਪੁਰਾਣੀ ਨਹੀਂ ਗੀ, ਆ ਦੋ ਹਜ਼ਾਰ ਚੌਵੀ ਦੀ ਵੀਡੀਓ ਆ। ਤੇ ਜਿਹੜੇ ਆ ਸਟਿੱਕਰ ਜੇ ਕੋਈ ਹੱਸਣ ਵਾਲੇ ਘੱਲਣ ਡਿਆ ਨਾ, ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਤੂੰ ਆਪਣੀ ਮਾਂ ਦੇ ਪੇਟੋਂ ਜਨਮ ਨਹੀਂ ਲਿਆ, ਤੂੰ ਕਿਸੇ ਵਿੱਚ ਦੇ ਪੇਟ ਚੋਂ ਜਨਮ ਲਿਆ, ਤੂੰ ਵਿੱਚ ਦੇ ਪੇਟ ਚੋਂ ਜਨਮ ਲਿਆ, ਜਿਹੜਾ ਤੈਨੂੰ ਦਸਤਾਰ ਦੀ ਅਹਿਮੀਅਤ ਦਾ ਨਹੀਂ ਪਤਾ। ਮਹਾਰਾਜ ਨੇ ਕਿਹਾ ਸਵਾ ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਖਵਾਊਂ। ਸਾਰੇ ਦੇਸ਼ਾਂ ਦੇ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਸਰਦਾਰ ਸਿੰਘ ਖੜਾ ਹੋਵੇ ਨਾ, ਕਰੋੜਾਂ ਕਰੋੜਾਂ ਲੋਕਾਂ ਦੇ ਵਿੱਚ ਖੜਾ ਹੋਵੇ ਸਿੰਘ, ਤੇ ਤਾਂ ਵੀ ਪਛਾਣਿਆ ਜਾਂਦਾ ਗੁਰੂ ਕਲਗੀਧਰ ਪਾਤਸ਼ਾਹ ਸਿੰਘ। ਕਿ ਮੈਚ ਕੀ ਲਿਆ, ਜੇ ਭਰਾ ਜੇ ਪੜ੍ਹਿਆ ਲਿਖਿਆ ਹੁੰਦਾ ਫੇਰ ਪਤਾ ਲੱਗਦਾ ਕਿ ਮੈਚ ਕੀ ਹੁੰਦੇ ਆ। ਹਾਂ ਸਹੀ ਲਿਖਿਆ ਵੀਰ ਨੇ, ਦੇਤਾ ਜਵਾਬ ਉਹਨੂੰ। ਹੁਣ ਐਦਾਂ ਗੱਲ ਗੱਲ ਸਵਾਦ ਆ ਹੁੰਦਾ ਆ ਜਿਹੜਾ ਇਹ ਜਿਹੜੇ ਕਮੈਂਟ ਕਰਨ ਵਾਲੇ, ਇਹਨਾਂ ਨੂੰ ਆਪ ਹੀ ਜਵਾਬ ਦਿੱਤਾ ਜਾਵੇ। ਜਿਹੜੀ ਮੈਨੂੰ ਕੋਈ ਗੱਲ ਵਿਸਰ ਜਾਵੇ ਨਾ, ਇਹਨਾਂ ਨੂੰ ਤੁਸੀਂ ਆਪ ਜਵਾਬ ਦੇ ਦਿਆ ਕਰੋ, ਕਿਉਂਕਿ ਸਾਡੀ ਤੇ ਯਾਰ ਦਸਤਾਰ ਕੋਈ ਹੱਥ ਦਸਤਾਰ ਨੂੰ ਪਾਵੇ ਤੇ ਬੰਦਾ ਧੌਣ ਲਾਹੁਣ ਤੱਕ ਜਾਂਦਾ ਵੀ ਧੌਣ ਲੱਥ ਦੀ ਲੱਥ ਜਾਵੇ, ਪਰ ਦਸਤਾਰ ਨਾ ਲੱਥੇ ਗੁਰੂ ਦੀ ਦਿੱਤੀ ਹੋਈ। ਪਰ ਇਹ ਹਜ਼ਾਰ ਰੁਪਈਏ ਦੀ ਦਿਹਾੜੀ ਕਰਨ ਵਾਲਾ ਬੰਦਾ ਦਸਤਾਰ ਲਾਹ ਕੇ ਤੇ ਪੈਰਾਂ 'ਚ ਰੱਖਣ ਡਿਆ। ਹਰਦੂ ਲਾਹਨਤ, ਲੱਖ ਦੀ ਲਾਹਨਤ ਤੇਰੇ ਤੇ ਓਏ, ਭਾਵੇਂ ਵੀਡੀਓ ਨਵੀਂ ਤੇ ਭਾਵੇਂ ਪੁਰਾਣੀ ਵਾ, ਤੂੰ ਗੁਰੂ ਦਾ ਦੋਸ਼ੀ ਓਏ, ਤੂੰ ਗੁਰੂ ਦਾ ਦੋਖੀ ਓ, ਸੰਗਤ ਦਾ ਦੋਖੀ ਤੂੰ ਬੇਸ਼ਰਮਾ।
ਹੜਦੂ ਲਾਹਨਤ ਤੇਰੇ ਤੇ, ਇਹੋ ਜਿਹੇ ਗੰਦੇ ਬੰਦੇ ਦੇ ਉੱਤੇ। ਮੁੜ ਕੇ ਕਹਿ ਦਿੰਦੇ ਆ ਮੈਂ ਭੜਕਾਊ ਵਾਇਲੇਸ਼ਨ ਬੋਲਦਾ, ਉਹ ਕਰਦਾ, ਤੇ ਮੈਂ ਫਿਰ ਗਾ- ਮੈਂ ਤੇ ਫਿਰ ਮੈਂ ਤੇ ਸੱਚ ਸੱਚਾ ਰੋਣਾ, ਫਿਰ ਮੈਂ ਗਾਲਾਂ ਕੱਢਦਾ ਫਿਰ ਵੀ ਇਹ ਤਾਂ ਕੰਜਰ ਆ, ਮੈਂ ਤਾਂ ਕਹਿੰਦਾ ਫਿਰ ਸਿੱਧਾ। ਹਾਂ, ਮੈਂ ਆਂਦਾ ਹੈ ਉਹ ਅਹ, ਗੱਲ ਸੁਣ ਮੇਰੀ, ਫਿਰ ਤੂੰ ਮੈਨੂੰ ਇਹ ਗੱਲ ਦੱਸ ਦਿਆਲ ਵੀ ਜੇ ਤੂੰ ਇੰਨਾ ਕੰਮ ਜਾਣਦਾ ਤੇ ਤੇਰੇ ਤੂੰ ਮੈਨੂੰ ਇਹਦਾ ਦੱਸ ਵੀ ਤੂੰ ਲੂਲਾ ਲੰਗੜਾ ਆ ਜਿਹੜੇ ਤੇ ਗੁਰੂ ਦੀ ਕੋਈ ਹਜ਼ੂਰੀ 'ਚ ਕੋਈ ਇਹੋ ਜਿਹਾ ਕੰਮ ਡਿਆ ਸੀ ਕਰਨ, ਮਾੜੇ ਚੰਗੇ ਖਾਣੇ ਪੀਣੇ ਖਾਂਦਾ, ਤੇ ਤੂੰ ਲੂਲਾ ਲੰਗੜਾ ਸੀ, ਤੂੰ ਨਹੀਂ ਜਾ ਕੇ ਇੱਜ਼ਤ ਪੱਤ ਇਹ, ਰੱਖ ਸਕਦਾ ਸੀ ਗੁਰੂ ਦੀ? ਤੂੰ ਨਾ ਜਾ ਜਾ ਕੇ ਉਹਦਾ ਗਾਟਾ ਲਾਹ ਸਕਿਆ ਜਿਹੜੇ ਕੋਈ ਜਰਦਾ ਮਲਦਾ ਸੀ, ਤੇ ਤੂੰ ਨਾ ਜਾ ਕੇ ਗਾਟਾ ਲਾਹ ਸਕਿਆ, ਤੂੰ ਇਹ ਲੂਲਾ ਲੰਗੜਾ ਸੀ, ਤੇਰੇ ਦਿਮਾਗ ਨਹੀਂ ਕੰਮ ਕਰਦਾ ਤੇਰਾ? ਤੂੰ ਮੈਨੂੰ ਜੋ ਕਮੈਂਟਾਂ 'ਚ ਲਿਖਣ ਡਿਆ ਤੇ ਤੂੰ ਆਹ ਗੱਲਾਂ ਦੱਸਣ ਡਿਆ, ਤੇ ਤੂੰ ਉਦੋਂ ਆਪ ਜਾ ਕੇ ਸਟੈਂਡ ਲੈ ਲੈਂਦਾ। ਸਾਡੇ ਤੇ ਜਿੱਥੇ ਸਾਹਮਣੇ ਕੋਈ ਇਹੋ ਜਿਹੀ ਕੰਮ ਕਰੂ ਤੇ ਅਸੀਂ ਤੇ ਫਿਰ ਕਰਾਂਗੇ ਉਹਦਾ ਸੋਧਾ। ਕਿਉਂ ਇਹੋ ਜਿਹੀਆਂ ਗੱਲਾਂ ਤੁਸੀਂ ਲਿਖਦੇ ਆ ਥੱਲੇ? ਇਹੋ ਜਿਹੇ ਗਲਤ ਬੰਦਿਆਂ ਦਾ ਸਾਥ ਦੇਣ ਵਾਲੇ ਬੰਦੇ ਤੁਸੀਂ ਆ, ਜਿਹੜੇ ਗਲਤ ਬੰਦੇ ਉਹੀ ਬੰਦੇ ਗਲਤ ਦਾ ਸਾਥ ਦਿੰਦੇ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜੇ ਤੇ ਇਹ ਇਹ ਵੀਡੀਓ ਦੀ ਪੜਚੋਲ ਕੀਤੀ ਜਾਵੇ, ਜੇ ਤੇ ਉਸਨੇ ਇਸ ਚੀਜ਼ ਦਾ ਸੰਗਤ ਦੇ ਅੱਗੇ ਨਹੀਂ ਸਿਰ ਝੁਕਾ ਕੇ ਮਾਫੀਨਾਮਾ ਲਿਆ ਜਾਂ ਗੱਲਬਾਤ ਪੁਰਾਣੀ ਆ ਤਾਂ ਤਾਂ ਵੀ ਉਹਦੇ ਕੋਲ ਕਰਾਇਆ ਜਾਵੇ, ਤੇ ਜੇ ਨਵੀਂ ਆ ਤਾਂ ਫੇਰ ਤਾਂ ਮੌਕੇ ਤੇ ਸਟੈਂਡ ਲੈਣ ਦਾ ਫਰਜ਼ ਬਣਦਾ ਵੀ ਸਿੰਘਾਂ ਦਾ। ਤੇ ਸਿੰਘਾਂ ਨੂੰ ਬੇਨਤੀ ਆ ਬਾਈ, ਤੇ ਇਹ ਕੰਮ ਜ਼ਰੂਰ ਬਣਦਾ। ਬਾਕੀ ਜਿਹੜੇ ਆ ਕਮੈਂਟਾਂ ਕਮੁੰਟਾਂ ਵਾਲੇ, ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ ਗੀ, ਤੇ ਮੈਂ ਤੇ ਆਪਣਾ ਸੱਚ ਬੋਲਣਾ, ਸਟੈਂਡ ਤੇ ਗੱਲ ਰੱਖਣੀ ਆ, ਕਿਉਂਕਿ ਅਸੀਂ ਕਮੈਂਟਾਂ ਦੇ ਵਿੱਚ ਨਹੀਂ ਗੇ ਗੱਲ ਕਰਨ ਵਾਲੇ, ਅਸੀਂ ਤਾਂ ਫੇਸਬੁੱਕ ਚਲਾ ਕੇ ਸਿੱਧਾ ਲਾਈਵ ਹੋ ਕੇ ਗੱਲ ਕਰਨ ਵਾਲੇ ਬੰਦੇ ਆ, ਸਿੱਧਾ ਠੋਕਵਾਂ ਧਾਕੜ ਜਵਾਬ ਦੇਣ ਵਾਲੇ ਬੰਦੇ ਆ। ਅਸੀਂ ਕਮੈਂਟਾਂ ਕਮੁੰਟਾਂ ਵਿੱਚ ਗੱਲ ਕਰਨ ਵਾਲੇ ਨਹੀਂ ਵੀ ਕਮੈਂਟਾਂ 'ਚ ਲੜੀ ਜਾਈਏ ਇੱਕ ਦੂਜੇ ਨਾਲ। ਅਸੀਂ ਤਾਂ ਸਿੱਧੀ ਗੱਲ ਕਰਨ ਵਾਲੇ ਬੰਦੇ ਤੇ ਖੜ ਕੇ ਸਟੈਂਡ ਵੀ ਲੈਣ ਵਾਲੇ ਆ, ਸਿੰਘਾਂ ਨੂੰ ਫੋਨ ਫਾਨ ਕਰਕੇ ਤੇ ਕਾਰਵਾਈ ਕਰਵਾਓ ਕਰਵਾਉਣ ਵਾਲੇ ਬੰਦੇ ਆ। ਤੇ ਇਸ ਕਰਕੇ ਜਿਹੜਾ ਇਹ ਕੰਮ ਕਰੂਗਾ ਉਹ ਗੁਰੂ ਦਾ ਦੋਖੀ ਆ ਤੇ ਗਲਤ ਆ। ਆ ਅਜੇ ਜਵਾਬ, ਇਹ ਬੰਦਾ ਗਲਤ ਹੈ, ਇਹਨੇ ਗਲਤ ਕੰਮ ਕੀਤਾ। ਹੋਰ ਮੇਰੇ ਕੋਲ ਸੁਣਨਾ ਤੇ ਇਹੋ ਸੁਣ ਲਓ, ਠੀਕ ਆ ਜੀ। ਤੂੰ ਆਪਣਾ ਨੰਬਰ ਲਿਖ ਦੇ ਭਾਈ ਥੱਲੇ, ਤੇਰੇ ਨਾਲ ਮੈਂ ਸੰਪਰਕ ਕਰ ਲੈਣਾ ਆ। ਕਿਹੜਾ ਤੇਰਾ ਭਰਾ ਇਹੋ ਜਿਹੀਆਂ ਕਰਤੂਤਾਂ ਕਰਦਾ, ਤੂੰ ਨੰਬਰ ਲਿਖ ਦੇ ਥੱਲੇ। ਜੇ ਜ਼ਿਆਦਾ ਕੋਈ ਤੇਰੇ ਚਮੂਣੇ ਲੜਦੇ ਆ ਨਾ, ਤਾਂ ਤੂੰ ਨੰਬਰ ਲਿਖ ਆਪਣਾ ਥੱਲੇ, ਮੈਂ ਤੈਨੂੰ ਫੋਨ ਕਰ ਲੈਣਾ ਆ ਦੂਸਰੇ ਨੰਬਰ ਆਵੇ ਪਏ ਫੋਨ, ਮੈਂ ਹੁਣੇ ਫੋਨ ਲਾ ਲੈਣਾ ਤੈਨੂੰ। ਇਸ ਕਰਕੇ ਇਹ ਜਿਹੜੇ ਲੋਕ ਆ ਨਾ, ਜਿਹੜੇ ਇਹੋ ਜਿਹੇ ਬੇੜੀ ਡੋਬ ਬੰਦੇ ਨੇ, ਉਹ ਇੱਥੇ ਆ ਕੇ ਵੀ ਬੜਾ ਕੁਛ ਬੋਲਦੇ ਨੇ।
ਆ ਇਹ ਦਿਆਲਾ ਦਿਉਲਾ ਪਤਾ ਨਹੀਂ ਕਿਹੜਾ ਇਹ ਦਿਆਲਾ ਆਪਣੇ ਆਪ ਨੂੰ ਸਾਹਿਬ ਲਿਖਾਉਂਦਾ। ਸਾਹਬਾਂ ਵਾਲੇ ਕੰਮ ਆ ਤੇਰੇ? ਪਹਿਲਾਂ ਮੈਨੂੰ ਦੱਸ ਪਹਿਲਾਂ। ਤੂੰ ਤਾਂ ਮੈਨੂੰ ਮੂਤ ਮੂਤ ਪੀਣੀ ਜਾਤ ਲੱਗਣ ਡਿਆ ਆ। ਮੂਤ ਪੀਣੀ ਆ ਜਾਂ ਆਪਦੀ ਮੂਤ ਪੀਣੀ ਆ ਜਾਂ ਆਪਦੀ ਮੂਤ ਮਾਤ ਪੀ ਜਾ ਕੇ ਤੂੰ ਗੋਹਾ ਗਾਵਾ ਖਾ, ਤੇਰੇ ਵਾਸਤੇ ਇਹੋ ਖਾਣਾ ਆ। ਸਾਡੇ ਸਿੰਘਾਂ ਦੇ ਸਰਦਾਰਾਂ ਦੇ ਕੰਮ ਦੇ ਵਿੱਚ ਕੋਈ ਦਖਲ ਨਾ ਦੇਵੇ ਕੋਈ ਗੈਰ ਬੰਦਾ, ਠੀਕ ਆ ਨਾ? ਅਸੀਂ ਆਪਣੇ ਪੰਥ ਦੇ ਵਿੱਚ ਅਸੀਂ ਆਪ ਗੱਲ ਕਰਨੀ ਆ। ਜੇ ਤੁਹਾਨੂੰ ਕੋਈ ਜ- ਜਿਹੜੇ ਗੈਰ ਬੰਦੇ ਆ ਨਾ ਸਾਡੇ ਸ- ਪੰਜਾਬੀ ਵਿੱਚ ਕਮੈਂਟ ਕਰਕੇ ਗੈਰ ਬੰਦੇ ਆਪਣੇ ਆਪ ਨੂੰ ਸਿੱਖਾਂ ਦਾ ਅਹ, ਦੱਸਦੇ ਵੀ ਅਸੀਂ ਸਿੱਖ ਆ ਤੇ ਅਸੀਂ ਕਮੈਂਟ ਤੁਹਾਡੇ ਉਲਟ ਕਰਕੇ ਇਦਾਂ ਪਾੜਾ ਪਾਵਾਂਗੇ, ਤੇ ਆਪਣਾ ਨਾਲ ਨੰਬਰ ਵੀ ਲਿਖ ਦਿਆ ਕਰੋ, ਅਸੀਂ ਸਿੰਘ ਤੁਹਾਡੇ ਨਾਲ ਗੱਲ ਘਰੇ ਆ ਕੇ ਕਰ ਲਾਂਗੇ, ਠੀਕ ਆ ਨਾ? ਅਸੀਂ ਆਪਣੇ ਸਿੰਘਾਂ ਦੇ ਅਹ, ਨਾਲ ਰਲ ਕੇ ਗੱਲ ਜਿੱਥੇ ਕਰਨੀ, ਸਟੈਂਡ ਲੈਣਾ, ਤੇ ਅਸੀਂ ਆਪ- ਆਪਣੇ ਪੰਥ ਦੇ ਵਾਸਤੇ ਪ੍ਰਚਾਰ ਕਰਦੇ ਤੇ ਹਰ ਥਾਂ ਤੇ ਗਰਾਊਂਡ ਲੈਵਲ ਤੇ ਜਾ ਕੇ ਗੱਲ ਕਰਨੀ ਆ। ਜੇ ਕੋਈ ਗਲਤ ਕਰੂਗਾ ਤਾਂ ਅਸੀਂ ਪੁੱਛਣ ਦਾ ਸਾਡਾ ਫਰਜ਼ ਬਣਦਾ ਆ। ਜੇ ਕੋਈ ਮੈਂ ਗਲਤ ਕਰਾਂ ਕਿਸੇ ਚੀਜ਼ ਦਾ ਤਾਂ ਮੈਨੂੰ ਵੀ ਪੁੱਛਣ ਦਾ ਪੰਥ ਦਾ ਫਰਜ਼ ਬਣਦਾ ਵੀ ਤੂੰ ਗਲਤ ਕਿਉਂ ਕਰਦਾ। ਇਹ ਗੁਰੂ ਸਾਰਿਆਂ ਨੂੰ ਇੱਕੋ ਆ। ਤੇ ਇਸ ਕਰਕੇ ਸਤਨਾਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਵਿੱਚੇ ਫੋਨ ਆ ਗਿਆ ਸੀ। ਹਾਂਜੀ, ਕਾ ਇੱਕ ਦੋ ਦਿਨ ਤੱਕ ਦੇਖ ਲੈਂਦੇ ਆ ਬਾਈ। ਤੇ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਵਾਸਤੇ ਨਹੀਂ ਕਹਿਣਾ, ਵੀਡੀਓ ਬਿਲਕੁਲ ਨਾ ਭਾਵੇਂ ਅਸੀਂ ਨਹੀਂ ਤੈਨੂੰ ਕਹੇ ਤੁਹਾਨੂੰ ਕਹਿੰਦੇ ਵੀ ਵੀਡੀਓ ਨੂੰ ਸ਼ੇਅਰ ਕਰੋ, ਉਹ ਸਾਨੂੰ ਵੀਡੀਓ ਸ਼ੇਅਰ ਸ਼ੂਰ ਕਰਨ ਦੀ ਨਹੀਂ ਕੋਈ ਗੱਲ। ਤੇ ਬਾਕੀ ਅਸੀਂ ਆਪਣੀ ਗੱਲ ਪਹੁੰਚਾਉਣੀ ਪਹੁੰਚਾਤੀ ਆ। ਜਿਹਨੇ ਇੱਕ ਅੱਧੇ ਨੇ ਸਾਡੀ ਦਸਾਂ ਜਣਿਆਂ ਨੇ ਗੱਲ ਸੁਣਨੀ ਆ ਨਾ, ਇੰਨਾ ਹੀ ਬੜਾ ਆ। ਤੇ ਇਸ ਕਰਕੇ ਬਈ ਜੋ- ਜੋ ਕਰੂਗਾ ਸੋ ਭਰੂਗਾ। ਤੇ ਦੇਖਦੇ ਆ ਭਲਾ ਸਵੇਰ ਤੱਕ ਕੀ ਬਣਦਾ। ਤੇ ਇਹੋ ਜਿਹੇ ਕੁੱਤੇ ਬੰਦਿਆਂ ਨੂੰ ਨਾ ਥੋੜਾ ਜਿਹਾ ਥੱਲੇ ਰੱਖਿਆ ਕਰੋ, ਤਾਂ ਨਾ ਸਿਰ ਚਾੜਿਆ ਕਰੋ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ। ਫਿਰ ਕਹਿੰਦੇ ਆ ਮੈਂ ਭਾਸ਼ਾ ਕਿੱਦਾਂ ਦੀ ਅ, ਵਰਤਦਾ। ਮੈਂ ਭਾਸ਼ਾ ਇਦਾਂ ਦੀ ਵਰਤਦਾ, ਸਿੱਧੇ ਬੰਦੇ, ਅਸੀਂ ਵਾਲਾਂ ਵੂਲਾਂ ਵਾਲੇ ਬੰਦੇ ਨਹੀਂ, ਸਿੱਧੀ ਗੱਲ ਕਰਨੀ ਆ। ਜਿਹੜਾ ਦਸਤਾਰਾਂ ਦੇ ਖਿਲਾਫ ਕੋਈ ਇਦਾਂ ਜਾਂ ਪ- ਪੰਥ ਦੇ ਗੁਰੂ ਦੇ ਜਾਂ ਮਰਿਆਦਾ ਦੇ ਖਿਲਾਫ ਬੋਲੂਗਾ ਤਾਂ ਅਸੀਂ ਤਾਂ ਉਹਦੀ ਇਹ ਇਦਾਂ ਕੁੱਤੇ ਖਾਣੀ ਕਰਨੀ, ਜੋ ਮਰਜ਼ੀ ਹੋਵੇ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।